ਜੋਤਨ ਅਸੈਂਬਲੋ ਚ ਚੱਲ ਰਹੇ ਹਨ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਖਬਰਾਂ ਪੜ੍ਹਦੇ ਹੋਵੋਗੇ ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ ਚਾਹੇ ਉਹ ਪੋਲਿਟਿਕਲੀ ਵੱਡਾ ਬੰਦਾ ਹੋਵੇ ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚਲਦੀ ਹੋਵੇ ਤੇਰਾ ਮਾਮਾ ਮਾਮੇ ਦਾ ਮੁੰਡਾ ਹੋਵੇ ਤੇਰੀ ਭੂਆ ਦਾ ਮੁੰਡਾ ਹੋਵੇ ਇਹ ਗੱਲ ਦੇਖੀ ਨੀ ਜਾਉ ਜੀਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ ਉਨੂੰ ਸਜਾ ਜ਼ਰੂਰ ਮਿਲੂਗੀ ਐਸੇ ਜਨਮ ਚ ਮਿਲਦੀ ਨਹੀਂ ਪਰ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਸੋ ਲੜਨਾ ਵੀ ਅਸੀਂ ਜਾਣਦੇ ਆ ਜਦੋਂ ਵੀ ਕੋਈ ਤਪਤ ਆਪਤ ਆਉਂਦੀ ਆਫਤ ਆਉਂਦੀ ਹੈ ਪਹਿਲਾ ਪੰਜਾਬ ਤੇ ਆਉਂਦੀ ਹੈ ਚਾਹੇ ਦਰਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਟੋਟਿਆਂ ਤਾਂ ਪੰਜਾਬੀ ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਹੀ ਸਿੱਖਿਆ ਲਈਏ ਸਾਡੇ ਦਾ 23 23 ਸਾਲ ਦੇ ਸ਼ਿਦਿਆ ਸਿੰਘ ਭਗਤ ਸਿੰਘ ਰਾਜਗੁਰੂ ਸਬਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਪੇ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ ਉੱਡੀ ਪੱਟੀ ਸੋਚਾਉ ਕਿ ਜੋ ਨਾ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਸੋ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ غور ਕਰਕੇ ਆਪਾਂ ਚਲੂ ਪਈ ਤਾਂ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁਮਤੀ ਇਹ ਐਦੋਂ ਜਰਖੇਜ਼ ਐਦੋਂ ਉਪਜਾਊ ਧਰਤੀ ਕਿਤੇ ਨਹੀਂ ਐਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ ਫਿਰ ਕਾਦੇ ਵਾਸਤੇ 40-40 ਲੱਖ ਰੁਪਏ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜ ਜਾਨੇ ਆਹ ਜਿਹੜਾ ਤੁਸੀਂ ਗੱਲ ਕਰਦੇ ਮਾਪਿਓ ਕਹਿੰਦੇ ਪੁੱਤ ਇੱਥੇ ਨਾ ਸੁੱਚ ਪੈ ਜੇਗਾ ਜਾਂ ਜਿੱਥੇ ਮਾਜੀ ਵਾਇਆ ਕੇਰਾ ਨਿਕਲ ਜਾ ਬਸ ਉਸ ਮੋਟੇ ਏਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ ਪਤਾ ਨਹੀਂ ਕਿੱਡੇ ਵਧੀਆ-ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ ਉਹ ਚਲੇ ਗਏ ਜਾ ਕੇ ਉੱਥੇ ਟਰੱਕ ਚਲਾਉਂਦੇ ਆ ਕੋਈ ਕੋਈ ਤਿਆਰੀਆਂ ਕਰਦੇ ਆ ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਸੋ ਇੱਥੇ ਰਹਿਣਾ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋ ਹਣ ਪਰ ਜਦੋਂ ਨੰਬਰ ਆ ਗਿਆ ਤੇ ਕਹਿੰਦਾ ਨਹੀਂ ਇੱਥੇ ਹੀ ਇੱਥੇ ਇੱਥੇ ਠੀਕ ਇਹਦਾ ਨਾਮ ਨਿਊਸਪਲ ਭਵਨ ਹੈ ਪਰ ਇਹਦਾ ਨਾਮ ਹੁਣ ਸੀ ਵੀ ਇੱਥੀ ਪੱਤਰ ਭਵਨ ਆਖਰਤਾ ਕਰ ਸਕਦੇ ਆ ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵਟਣ ਵਾਸਤੇ ਹੁਣ ਤੱਕ 55 ਹਜ਼ਾਰ ਦਿਨ ਨੇੜੇ ਤੇ ਸਰਕਾਰੀ ਨੌਕਰੀ ਦੇ ਚੁ ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਇਹ ਮੇਰੀ ਦੂਜੀ ਨੌਕਰੀ ਹੈ ਹੋਰ ਪੜਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਪੀਟੀਸ਼ਨ ਦੀਆਂ ਕਿਤਾਬ ਲਾਇਬ੍ਰੇਰੀਆਂ ਬਣਾ ਰਹੇ ਪੂਰੇ ਪੰਜਾਬ ਚ ਲਾਇਬ੍ਰੇਰੀ ਦੇ ਵਿੱਚ ਚਲ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਗਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਰੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜਨ ਦਾ ਮਾਹੌਲ ਨਹੀਂ ਮਿਲਦਾ ਬੱਚੇ ਉੱਥੇ ਆ ਕੇ ਪੜ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹ ਨਦੇ ਹੈਗਾ ਤਾਂ এডਿਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜੂਗਾ। ਔਰ ਸਾਡਾ ਹੁਣ ਆਲਰੇਡੀ ਚਲਾ ਚਲਾ ਗਿਆ। ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ। ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ। ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨੌਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ। ਤੇ ਉਹ ਅਸੀਂ ਹੌਲੀ-ਹੌਲੀ ਬੰਦ ਕਰ ਰਹੇ ਹਾਂ। देखो कैंपस मैनेजर रख रहे हैं हर स्कूल में ताकि हेडमास्टर ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮਚ ਗਿਆ ਫਿਊਜ ਉੱਡ ਗਿਆ ਉਹ ਟੁੱਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈਡਮਾਸਟਰ ਦਾ ਕੰਮ ਨਹੀਂ ਹੈਡਮਾਸਟਰ ਦਾ ਕੰਮ ਹੈ ਐਜੂਕੇਸ਼ਨ ਬਾਰੇ ਸੁਪਰਵਾਈਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ। ਜੇ ਸਕੂਲ 'ਚ ਛੁੱਟੀ ਹੋ ਗਈ ਕੋਈ ਆਵਾਰਾ ਕਰਦਾ ਆ ਗਿਆ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉੱਥੇ ਲਿਖ ਕੇ ਕਾਂਤੇ ਲਿਖ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉੱਥੇ ਰੱਗੇ ਤੇ ਉਹ ਆ ਕੇ ਸਕੂਲ 'ਚ ਆਨਸਰ ਉਹ ਇੱਟ ਚੱਕ ਕੇ ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ। ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ 'ਚ ਵੀ ਕਰ ਰਹੇ ਸੀ। ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ 'ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ 'ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਬੱਦੇ ਬੱਦੇ ਪੱਦਰ ਤੇ 12-15-15 ਲੱਖ ਟੀ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚ ਠੀਕ ਹੈ ਕੀ ਇਤੇ ਮਿਹਨਤ ਕਰਨ ਦੀ ਲੋੜ ਹੈ ਕੌਣ ਕੌਣ ਪੜਾ ਰਿਹਾ ਹੈ ਸਾ ਤੇ ਪਹਿਲੀ ਵਾਰ ਹੋਇਆ ਸੋ ਇਹ ਕੁਛ ਨਾ ਕੁਛ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੱਗ ਯੋਲੇ ਬਣਨਗੇ ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਵੀ ਬਣਨਾ ਪੁੱਛ ਜੇ ਸ਼ੌਕ ਜੜਾਂ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸ਼ੌਕ ਜਿਹੜੀ ਜੜਾਂ ਚ ਹੈ ਤਾਂ ਜੜਾਂ 'ਚ ਸਪਰੇਅ ਕਰ ਦੇ ਕੋਈ ਮੈਂ ਆਮ ਤੌਰ ਤੇ ਕਹਿੰਦਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਥੋੜੀ ਗਰੀਬੀ ਨਹੀਂ ਚੱਕ ਸਕਦਾ ਹਾਂ ਫॉर द ਟਾਈਮ ਬੀਿੰਗ ਤੁਹਾਡਾ ਗੁਜ਼ਾਰਾ ਕਰਵਾ ਸਕਦਾ ਹੈ ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਤਰ ਜਾਣ ਤੇ ਨੀਟ ਕਲੀਅਰ ਕਰ ਜਾਣ ਜੇਈ ਕਲੀਅਰ ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਸਾਰੇ ਚਾਉਂਦੇ ਨਹੀਂ ਸੀ ਕਿ ਗਰੀਬੀ ਚੱਕੀ ਜਾਂਦੀ। ਇਹ ਕਹਿੰਦੇ ਗਰੀਬੀ ਦਾ ਕੋ ਨੰ। ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ। ਦੇਖ ਕੀ ਹੋ ਗਿਆ ਸਾਰੇ ਪਾਸ। ਦਸਵੀਂ 'ਚੋਂ 90% ਫੇਲ ਹੋ ਜਾਂਦੇ ਸੀ। ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆਵੇ ਹੁਣ ਬਸ ਆ ਜਾਓ ਤੁਸੀਂ। ਉਥੇ ਹੀ ਕਮਾਈ ਜਾਂਦੇ ਸੀ ਬਸ। ਕੌਣ ਵੀ ਕਹੋਨੇ ਦੱਸਣਾ ਰਿਜ਼ਲਟ ਤੁਸੀਂ ਦੱਸੋ ਬੱਚਾ ਮਿਹਨਤ ਕਰ ਸਕਦਾ ਉਹ ਸਬਜੈਕਟ 'ਤੇ। ਸੋਸੀਤ ਸਾਰਾ ਕੁਝ ਬਦਲ ਰਿਹਾ। ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ 'ਚ ਕੋਈ ਕਮੀ ਨਹੀਂ ਬਦਨਾਮੀ ਐਨੀ ਵੀ ਸਰਕਾਰੀ ਸਕੂਲੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹਨਾ ਤੇ ਕਦੋਂ ਪੜਾਉਣਗੇ ਉਹ ਅੱਧਿਆਂ ਨੇ ਹਾਈ ਸਕੂਲ 'ਚ ਹਾਜ਼ਰੀ ਲਾਉਣੀ ਹੁੰਦੀ ਹੈ ਰਿਸਟਰ ਲੀ ਲੈ ਆ ਕਿ ਪਤਾ ਨਹੀਂ ਕੀ ਸਿਸਟਮ ਬਣਾ ਰੱਖੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਣੀ ਹੋਣ ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੂ ਅਸੀਂ ਇਹਨੂੰ ਪਤਾ ਵੀ ਟੀਚਰ ਹੀ ਦੇ ਸਕਦੇ ਹਾਂ ਬਸ ਇਹ ਤੁਹਾਨੂੰ ਐਮਏ ਐਮਐਸਸੀ ਐਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨਾਂ ਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲੋ ਉਸ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਰਸ ਮੈਂ 2000 ਟੀਚਰ ਦੇਖ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਜੀ ਪਹਿਲਾਂ ਜਿਹੜੇ ਜੰਪ ਤੇ ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨੇ ਕਹਿੰਦੇ ਉਹ ਗਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲੇ ਫਿਰ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ-ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨਦੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਦੀ ਡਿਊਟੀ ਮਾਰਨ ਉਹ ਕ੍ਰੋਨਾ ਦਾ ਮਾਟਰ ਨਾ ਪੀਲਿੰਗ ਕਈ ਬੋਟਾ ਫੋਣੀ ਚੱਲ ਮਾਸਟਰ ਬੋਟਾ ਗੇਣੀ ਚੱਲ ਮਾਸਟਰ ਕੋਈ ਕੰਮ ਪੈ ਜੇ ਮਾਸਟਰ ਨੂੰ ਮੂਰੇ ਰੈਲੀ ਹੈ 15 ਘੰਟੇ ਦੀ ਚਲੋ ਮਾਸਟਰ ਇਹ ਚੀਜ਼ਾਂ ਬੰਦ ਕਰਨੀ ਪਈ ਇੱਕ ਦਿਨ ਦੀ ਪੜਾਈ ਬਹੁਤ ਪਿੱਛੇ ਰੱਖ ਦਿੰਦੀ ਸੋ ਇਸ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਯਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾ ਕਿਸੇ ਪੀਸ ਤੋਂ ਬਿਨਾ ਕਿਸੇ ਆ ਜਿਹੜੀਆਂ ਮਨ ਮਰਜ਼ੀ ਦੀਆਂ ਵਰਦੀਆਂ ਇੱਥੋਂ ਸੁਆਉਣੀਆਂ ਨੇ ਹੈਨਾ ਉਹ ਇੱਥੋਂ ਸੁਆਉਣਾ ਸਤਨਾਲ ਨਾ ਹੁਣ ਇਹ ਵੀ ਕਰ ਰਹੇ ਇੱਕ ਪਹਿਲ ਨਾਂ ਦੀ ਸਕੀਮ ਹੈ ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ ਪਹੁੰਚੂਗੀ ਪਹਿਲ ਨਾਂ ਦੀ ਸਕੀਮ ਹੈ ਉਹਦੇ 'ਚ ਕੀ ਹੈ ਇੱਕ ਪਿੰਡ ਨੂੰ ਫਰਜ ਕਰ ਲੋ ਪਿੰਡ ਦੀ ਆਬਾਦੀ ਮੁਤਾਬਿਕ 10 ਤੋਂ 15 ਸੀ ਸਲਾਈ ਮਸ਼ੀਨਾਂ ਦੇ ਦਿੰਦੇ ਤੇ ਉੱਥੋਂ ਦੀਆਂ ਮਾਵਾ ਪੈਣਾ ਨੂੰ ਕਿਹਾ ਜਿਹੜਾ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉਂ ਸਕਦੇ ਤਾਂ ਉੱਥੇ ਸਾਨੂੰ ਕੰਪਿਊਟਰ ਤੇ ਨਾ ਪਾ ਜਾਂਦਾ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਸਾਰੀਆਂ ਵਰਦੀਆਂ ਅਸੀਂ ਮਾਮਾ ਭੈਣਾ ਤੋਂ ਸੌ ਮੰਗੇ ਜੇ ਮਸ਼ੀਨ ਘਰੇ ਲੈ ਕੇ ਜਾਣੀ ਘਰੇ ਲੈ ਜਾਓ ਨਾਪ ਲੈ ਜਾਓ ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸੰਭੇਜੋ ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨੇ 1.5 ਕਰੋੜ ਰੁਪਈਆ ਟਰਨਓਵਰ ਸੀ ਜਣਕੇ 100 ਲੱਖ ਰੁਪਈਆ ਕਮਾ ਲਿਆ ਜੀ ਉਹਨਾਂ ਨੇ ਇਕੱਲੇ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ ਹੌਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸੇ ਹੁੰਦਿਆ ਕਰੋ ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਮੈਂ ਚਾਹਨਾ ਸਾਡੀਆਂ ਮਾਵਾਂ ਪਹਿਣਾ ਬਹੁਤ ਕੁਝ ਦਰੀਆਂ ਬੁਣਨਾ ਜਾਣ ਦੀਆਂ ਫੁਲਕਾਰੀਆਂ ਬਣਾਉਣੀਆਂ ਆਉਂਦੀਆਂ ਕਾ ਕੱਚੀ ਕਹਾਣੀ ਦਾ ਤੇਲ ਚੱਪਲਾਂ ਸਾਬਣਾ ਜੋ ਮਰਜੀ ਕਰ ਲੋ ਪਰ ਬੇਲੀਆਂ ਬੈਠੀਆਂ ਕਰਿਓ ਜੇ ਉਹ ਉਹਨਾਂ ਦਾ ਹਸਬੰਦ ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਕਰੇ ਜਦੋਂ ਤੱਕ ਉਹ ਖੇਤੋਂ ਜਾਂ ਦਫਤਰੋਂ ਜਾਂ ਕਿਤੇ ਵੀ ਕੋਈ ਕੀਤਾ ਕਰਕੇ ਘਰੇ ਵਾਪਸ ਆਉਂਦਾ ਉਹ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘੱਟੋ-ਘੱਟ 3000 ਤੋਂ 4000 ਰੁਪਿਆ ਪਰ ਹੈਡ ਕਮਾ ਕੇ ਬੈਠੀਆਂ ਹੋਣ ਫਿਰ ਕਬੀਲਦਾਰੀ ਲੈਂਡ ਤੇ ਚੱਲਣਗੇ ਚੈਨਾ ਦੀ ਕਾਮਯਾਬੀ ਇਹੀ ਹੈ ਜੀ ਇੱਕਲੇ ਦੀ ਵੇਲ ਹੀ ਨਹੀਂ ਹੈਗੀ ਉੱਥੇ ਕੋਈ ਟੈਡੀ ਬੀਅਰ ਬਣਾਈ ਜਾਂਦੀ ਹੈ ਕੋਈ ਕੁਛ ਬਣਾਈ ਜਾਂਦੇ ਕੋਈ ਕੁਛ ਬੜਾਈ ਜਾਂਦੀ ਹੈ ਚੈਨਾ ਦੀ ਕਾਮਯਾਬੀ ਤਾਂ ਇਹੀ ਹੈ ਰਾਜ ਸੋ ਕੰਮ ਤੇ ਲਾਈ ਆ ਬੜੀ ਖੁਸ਼ੀ ਮੈਂ ਤਾਂ ਸੱਚ ਕਹਿੰਦਾ ਟੌਪ 10 ਦਸਵੇਂ ਚੋਂ ਉਹ ਬੁਲਾਏ ਮੈਂ ਟੌਪ 10 12ਵੇਂ ਵਾਲੇ ਬੁલાਏ ਬੱਚੇ ਘਰੇ ਨੂੰ 20 ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹਦੀ ਵਾਰੀ ਆਈ ਮੇਰੇ ਜੱਫੀ ਪਾ ਲਈ ਮੈਂ ਕਿਹਾ ਸ਼ੁਕਰ ਹੈ ਸਾਡੀ ਕਦਰ ਨੂੰ ਦੀ ਜਿੱਤ ਰੱਖਤੀ ਸੀ ਪਰ ਦੀ ਸਾਰੀਆਂ ਕੁੜੀਆਂ ਨੇ ਤੇ ਫਿਰ ਬਾਅਦ ਚ ਪਤਾ ਨਹੀਂ ਕਿੱਥੇ ਚਲੀ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਵਿਆਹ ਲੈਂਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਉਹਨਾਂ ਨੂੰ ਹਟਾ ਲੈਂਦੇ ਆ ਉਹਨਾਂ ਨੂੰ ਠੀਕ ਹੈ ਨਾ ਸੋ ਐਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਰੈਜਿਸਟਰੀ ਚ ਐਸ ਵਕਤ ਜੋ ਤੱਕ ਕਤਾ ਬੈਠੇ ਆ ਪੰਜਾਬ ਦੇ ਵਿੱਚ 7 ਬੀਸੀ ਕੁੜੀਆਂ ਨਹੀਂ ਪੰਜਾਬ ਦੀ 7 ਡੀਸੀ ਐਸ ਵਕਤ 28 ਕੁੜੀਆਂ ਨਹੀਂ ਕਿਉਂ ਕੋ ਕੋ ਨਹੀਂ ਕਰ ਕਾ ਕਰ ਸਕਦੇ ਕੰਮ ਬੀ ਏਡੀਸੀ ਡੀਐਸਪੀ ਜਿਸ ਪੱਧਰ ਤੇ ਵੀ ਉਹਨਾਂ ਦਾ ਡਿਜ਼ਰਵ ਕਰਦੇ ਨੇ ਉਹਨਾਂ ਦੇ ਹੌਦ ਦੇ ਬਤ। ਆ ਦੇ। ਸੁੱਤੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ। ਉਹਨਾਂ ਨੂੰ ਅਸਮਾਨਾਂ ਛੁੱਟਣ ਦਾ ਮੌਕਾ ਦੇਣਾ ਚਾਹੀਦਾ। ਮੈਂ ਇੱਕ ਸ਼ੇਅਰ ਬੋਲਿਆ ਸੀਗਾ ਪਾਰਲੀਮੈਂਟ 'ਚ। ਵਿਮਨ ਡੇ ਸੀ। ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ, ਹਜੇ ਮਾਂ ਦੇ ਪੇਟ 'ਚ ਹੈ। ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ। ਬਾਹਰ ਵਾਲਾ ਮਾਹੌਲ ਦੇਖ ਕੇ। ਕਹਿੰਦੀ ਆ ਜਾ ਬੈਠ ਨੀ ਮਾਏ। ਗੱਲਾਂ ਕਰੀਏ ਕੰਮ ਦੀਆਂ ਆਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਾਵੇਂ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਖੁੱਖ ਦੇ ਵਿੱਚ ਨਾ ਕਤਲ ਕਰਾਈਂ ਇਹੀ ਮੇਰੀ ਅਰਦਾਸ ਨੇ ਮਾਏ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਇਸ ਕਰਕੇ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਣੀ ਪਊ ਬਦਲ ਜਾਂਦੀ ਹੈ ਬਦਲ ਨਹੀਂ ਮੈਂਤਨਾ ਪਊਗੀ ਅਮਲੋਕ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋਗੀਆਂ ਦੋ ਟਵਿਨਸ ਕੁੜੀਆਂ ਹੋਗੀਆਂ ਕਈ ਸਾਲ ਪਹਿਲਾਂ ਦੀ ਗੱਲ ਤੇ ਆਗੇ ਲੋਕ ਲੋਕ ਨੂੰ ਬਦਾਈਆਂ ਨੇ ਧੂੜੀ ਹੁੰਦੇ ਐ ਕਹਿਣ ਆਗੇ ਬੱਸ ਜੀ ਸਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਤਾਂ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਬੰਦੇ ਚੰਗੇ ਉਹਨੇ ਬੰਦੇ ਨੇ ਪੜਾ ਲਈਏ ਕੁੜੀ ਆ 8 ਕ ਮਹੀਨੇ ਪਹਿਲਾਂ ਦੀ ਗੱਲ ਹੈ ਮੇਰਾ ਉਹ ਦੋਨੇ ਜੱਜ ਬਣ ਗਏ ਆ